ਦੇਖੋ, ਕੱਲ ਪਾਰਲੀਮੈਂਟ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀਆਂ ਦਾ ਮੁੱਦਾ ਹੈ, ਉਹ ਉਠਾਇਆ ਗਿਆ ਕਿ 8 ਸਾਲ ਹੋ ਗਏ ਹੈ ਜਿਹੜਾ ਬਰਗਾੜੀ ਕਾਂਡ ਹੋਇਆ, ਜਿਹੜਾ ਬੁਰਜ ਜਵਾਹਰਕੇ ਦੇ ਵਿੱਚੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਾਇਬ ਕਰਕੇ ਉਹਨਾਂ ਦੀ ਬੇਅਦਬੀ ਕੀਤੀ ਗਈ। 8 ਸਾਲ ਹੋ ਗਏ, ਕੋਈ ਨਿਆਂ ਨਹੀਂ ਹੈਗਾ ਉਹਦੇ ਤੇ। 8 ਸਾਲ ਦੇ ਵਿੱਚ ਕਈ ਸਿੱਟ ਬਣ ਗਈਆਂ ਨੇ, ਕਈ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਾਇਦੇ ਹੋ ਰਹੇ ਇਸ ਚੀਜ਼ ਦੇ। ਕਿਉਂ ਨਹੀਂ ਇਹਦਾ ਨਿਆਂ ਆਪਾਂ ਦੇ ਸਕਦੇ? ਸੋ ਉਹਦੇ ਵਾਸਤੇ ਮੈਂ ਕਿਹਾ ਕਿ ਕੋਈ ਚੀਫ ਜਸਟਿਸ ਦੇ ਹੇਠਾਂ ਕੋਈ ਕਮੇਟੀ ਬਣਾਓ ਕਿ ਜਿਹੜੀ ਇਹਦਾ ਟਾਈਮ ਸਿਰ ਇਹਦਾ ਨਿਆਂ ਕਰੇ, ਤਾਂ ਕਿ ਗਾਂਹ ਕੋਈ ਲੋਕ ਇਹਨਾਂ ਨੂੰ ਇੰਨੀ ਹਿੰਮਤ ਨਾ ਕਰ ਸਕਣ ਔਰ ਸਖਤ ਸਜ਼ਾਵਾਂ, ਫਾਂਸੀ ਤੱਕ ਦੀ ਸਜ਼ਾ ਹੋਣੀ ਚਾਹੀਦੀ ਕਿ ਜੋ ਬੰਦਾ ਕੋਈ ਧਾਰਮਿਕ ਭਾਵਨਾ ਦੇ ਗ੍ਰੰਥ ਸਾਹਿਬ ਨੂੰ ਕੋਈ ਨੁਕਸਾਨ ਪਹੁੰਚਾਉਂਦਾ ਹੈ ਤਾਂ ਉਹਨੂੰ ਫਾਂਸੀ ਤੱਕ ਦੀ ਸਜ਼ਾ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਜਿਹੜਾ ਵਾਟਰ ਅਮੈਂਡਮੈਂਟ ਬਿੱਲ ਆਇਆ ਸੀ, ਜਿਹੜਾ ਪਾਣੀਆਂ ਨੂੰ ਬਚਾਉਣ ਵਾਸਤੇ ਤੇ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਵਾਸਤੇ ਬਿੱਲ ਸੀ, ਉਹਦੇ ਤੇ ਆਪਣਾ ਪੱਖ ਰੱਖਿਆ ਕਿ ਸਰਕਾਰ ਨੇ ਜਿਹੜੇ ਜੁਰਮਾਨੇ ਸਿਰਫ ਲਾਤੇ ਆ, ਸਜ਼ਾਵਾਂ ਮਾਫ ਕਰਤੀਆਂ, ਸਜ਼ਾ ਨਹੀਂ ਹੋਊਗੀ, ਜੁਰਮਾਨੇ ਹੋਣਗੇ। ਜੁਰਮਾਨੇ ਨਾਲ ਕਿਸੇ ਨੂੰ ਕੀ ਫਰਕ ਪੈਂਦਾ? ਫੈਕਟਰੀਆਂ ਦਾ ਇੰਨਾ ਪਾਣੀ ਗੰਧਲੇ ਹੋ ਗਏ ਨੇ ਸਤਲੁਜ ਦੇ, ਬਿਆਸ ਦੇ, ਤੁਸੀਂ ਸਾਡੇ ਤੁੰਗ ਢਾਬ ਡਰੇਨ ਹੈ, ਇੱਕ ਭਗਤ ਵਾਲੇ ਨਾਲਾ ਹੈ, ਸਾਰੇ ਗੰਧਲੇ ਹੋਏ ਪਏ ਨੇ, ਉਹ ਤਾਂ ਉਹਨਾਂ ਨੂੰ ਕੀ ਫਰਕ ਪੈਂਦਾ ਹੈ? ਤੁਸੀਂ ਇਹਦੀ ਸਜ਼ਾਵਾਂ ਰੱਖੋ, ਖਾਸ ਕਰ ਜਿਹੜੇ ਉੱਥੇ ਡਿਪਾਰਟਮੈਂਟ ਬੈਠੇ ਨੇ ਸਰਕਾਰੀ, ਚਾਹੇ ਪੋਲੂਸ਼ਨ ਡਿਪਾਰਟਮੈਂਟ ਹੈ, ਚਾਹੇ ਕਾਰਪੋਰੇਸ਼ਨ ਹੈ, ਉਹਨਾਂ ਦੇ ਜਿਹੜੇ ਅਧਿਕਾਰੀ ਬੈਠੇ ਨੇ ਉਹਨਾਂ ਨੂੰ ਟਰਮੀਨੇਟ ਕਰੋ। ਉਹ ਕਿਉਂ ਬੈਠੇ ਨੇ? ਉਹਨਾਂ ਦੇ ਨੱਕ ਥੱਲੇ ਸਾਰਾ ਕੁਝ ਕਿਉਂ ਪੋਲੂਸ਼ਨ ਹੋ ਰਿਹਾ ਹੈ? ਜਦ ਕਿ ਸਾਰੇ ਕਾਨੂੰਨ ਹੈਗੇ ਆ, ਸਾਰੇ ਮਾਪਦੰਡ ਹੈਗੇ ਆ, ਉਹ ਅਪਣਾਉਂਦੇ ਕਿਉਂ ਨਹੀਂ ਗੇ? ਉਹੀ ਮਸਲਾ ਇੱਥੇ ਪਹਾੜਗੰਜ ਆ, ਦਿੱਲੀ ਦੇ ਵਿੱਚ ਵੱਡਾ ਨਾਲਾ ਹੈ, ਤੁਸੀਂ ਦੇਖ ਲਓ, ਬੰਬੇ ਤੋਂ ਬਾਹਰ ਨਿਕਲੋ, ਨੱਕ ਨਹੀਂ ਦਿੱਤਾ ਜਾਂਦਾ, ਬਾਹਰਲੇ ਬੰਨੇ ਨਾਲਾ, ਏਅਰਪੋਰਟ ਤੋਂ ਬਾਹਰ, ਔਰੰਗਾਬਾਦ ਏਅਰਪੋਰਟ ਤੋਂ ਬਾਅਦ, ਜਿਹੜੇ ਵੱਡੇ ਸ਼ਹਿਰ ਨੇ, ਸਰਕਾਰ ਤੇ ਉਹ ਨਹੀਂ ਠੀਕ ਕਰ ਪਾਈ ਔਰ ਕਾਨੂੰਨ ਤੇ ਕਾਨੂੰਨ ਬਣਾਈ ਜਾ ਰਹੇ। ਕਾਨੂੰਨ ਨਾਲ ਕੀ ਹੋਣਾ ਹੈ? ਤੁਸੀਂ ਇੱਕ ਡਰਾਈਵਰ ਵਿਚਾਰਾ ਜਿਹੜਾ ਇੰਨੀ ਰੁਜ਼ਗਾਰ ਕਰਦਾ, ਛੋਟੀ ਤਨਖਾਹ ਹੁੰਦੀ, ਉਹਨੂੰ ਤੇ ਹਿੱਟ ਕਰਨ ਦਾ 10 ਲੱਖ ਰੁਪਏ ਜੁਰਮਾਨਾ ਪਾ ਦਿੱਤਾ, ਉਹ ਵੀ ਰੋਸ ਤੋਂ ਬਾਅਦ ਵਾਪਸ ਲੈਣਾ ਪਿਆ। ਤੇ ਇਹ ਜਿਹੜਾ ਬੰਦਾ ਇੱਕ ਪੋਲੂਸ਼ਨ ਕਰਵਾਉਂਦਾ ਹੈ, ਜਿਹੜਾ ਅਧਿਕਾਰੀ ਪੈਸੇ ਲੈਂਦਾ, ਕਰਪਸ਼ਨ ਕਰਦਾ ਹੈ, ਉਹਨੂੰ ਸਿਰਫ ਕਿਹਾ ਜੀ ਇੱਕ ਮਹੀਨੇ ਦੀ ਤਨਖਾਹ ਉਹਦੀ ਅਸੀਂ ਕੱਟਾਂਗੇ ਜੇ ਕੋਈ ਦੋਸ਼ੀ ਪਾਇਆ ਗਿਆ। ਇਹ ਕੋਈ ਸਜ਼ਾ ਹੈ? ਉਹਨੂੰ ਟਰਮੀਨੇਟ ਕਿਉਂ ਨਹੀਂ ਕੀਤਾ ਜਾਂਦਾ? ਉਹਦੀ ਜੌਬ ਖਤਮ ਕਰੋ। ਜਿਹੜੇ ਮੰਤਰਾਲੇ ਬਣੇ ਨੇ ਪੋਲੂਸ਼ਨ ਨੂੰ ਕੰਟਰੋਲ ਕਰਨ ਵਾਸਤੇ, ਉਹ ਮੰਤਰਾਲੇ ਕੀ ਕਰ ਰਹੇ ਨੇ? ਮੰਤਰੀ ਕੀ ਕਰ ਰਹੇ? ਉਹਨਾਂ ਨੂੰ ਜਵਾਬਦੇਹੀ ਬਣਾਓ ਉਹਨਾਂ ਚੀਜ਼ਾਂ ਦੀ। ਸੋ ਇਹ ਚੀਜ਼ਾਂ ਮੈਂ ਕੱਲ ਪਾਰਲੀਮੈਂਟ ਦੇ ਵਿੱਚ ਪੱਖ ਆਪਣਾ ਰੱਖਿਆ ਸੀ।
ਗਡਕਰੀ ਹੋਰਾਂ ਨਾਲ ਮੁਲਾਕਾਤ ਹੋਈ ਤੁਹਾਡੀ, ਕੀ ਕੁਛ ਮੁੱਦਾ ਰੱਖਿਆ?
ਬਿਲਕੁਲ, ਨਿਤਿਨ ਗਡਕਰੀ ਜੀ ਨਾਲ ਮੁਲਾਕਾਤ ਕਰਕੇ ਪਹਿਲੋਂ ਤਾਂ ਮੈਂ ਜਿਹੜੇ ਪਿਛਲੇ 5 ਸਾਲਾਂ 'ਚ ਉਹਨਾਂ ਨੇ ਕੰਮ ਕੀਤੇ, ਮੈਂ ਉਹਦਾ ਧੰਨਵਾਦ ਕੀਤਾ। ਸਾਡੇ ਦੋ ਇਸ਼ੂ ਸੀ ਬਹੁਤ ਵੱਡੇ। ਇੱਕ ਲੁਹਾਰਕਾ ਰੋਡ ਦੇ ਉੱਤੇ ਸਾਡੇ ਬਾਈਪਾਸ ਦੇ ਉੱਤੇ ਪੁਲ ਬਣਨਾ ਸੀ, ਉਹ ਆਰੀ ਪੈਨਲ ਤੇ ਮਿੱਟੀ ਵਾਲਾ ਬਣਾਉਂਦੇ ਆ। ਉਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਨਵਾਂ ਸ਼ਹਿਰ ਜਿਹੜਾ ਆ ਉਹ ਰਣਜੀਤ ਐਵਨਿਊ ਡਿਸਟ੍ਰਿਕਟ ਸ਼ਾਪਿੰਗ ਸੈਂਟਰ ਤੋਂ ਬਾਹਰ ਨੂੰ ਵਧ ਰਿਹਾ। ਉਹਦੇ ਨਾਲ ਸਾਡੀ ਆਵਾਜਾਈ ਤੇ ਬਹੁਤ, ਮਤਲਬ ਗਾਂਹ ਸਾਰੀ ਉਮਰ ਵਾਸਤੇ ਉਹ ਪ੍ਰੋਬਲਮ ਆਉਣੀ ਸੀ। ਸੋ ਉਹ ਆਰੀ ਪੈਨ ਉਹ ਮੈਂ ਪਿੱਲਰ ਦੇ ਉੱਤੇ ਬਣਾਉਣ ਦੀ ਮੰਗ ਰੱਖੀ ਸੀ, ਪਰ ਕੋਈ ਠੇਕੇਦਾਰ ਇਹੋ ਸੀ ਜਿਹੜਾ ਉਹਨੂੰ ਕੰਮ ਨੂੰ ਹੋਣ ਨਹੀਂ ਦਿੰਦਾ। ਕੱਲ ਬੜੀ ਜ਼ਬਰਦਸਤ ਤਰੀਕੇ ਨਾਲ ਉਹਨਾਂ ਝਿੜਕ ਦੇ ਕੇ ਤੇ ਉਹ ਜਿਹੜਾ ਪੁਲ ਆ ਉਹ ਪਾਸ ਕਰ ਦਿੱਤਾ ਕਿ ਉਹਨੂੰ ਉਹਦਾ ਟੈਂਡਰ ਕਰਕੇ ਨਵੇਂ ਸਿਰੇ ਤੋਂ ਉਹ ਪਿੱਲਰਾਂ ਦੇ ਉੱਤੇ ਬਣਾਇਆ ਜਾਵੇ। ਦੂਜੀ ਬਾਬਾ ਨੋਧ ਸਿੰਘ ਦੀ ਸਮਾਧ ਜਿਹੜੀ tarn taran road ਤੇ ਜਾਂਦੇ ਆ, ਉੱਥੇ ਪ੍ਰੋਬਲਮ ਸੀ ਕਿਉਂਕਿ ਜਿਹੜੀ ਪੈਕੇਜ 3 ਜਿਹੜਾ ਅਸੀਂ ਰਿੰਗ ਰੋਡ ਬਣਾ ਰਹੇ 75 ਕਿਲੋਮੀਟਰ ਦਾ amritsar ਦੇ ਆਲੇ ਦੁਆਲੇ, ਉੱਥੇ ਆ ਕੇ ਰੁਕ ਜਾਂਦਾ ਕਿਉਂਕਿ ਗੁਰਦੁਆਰੇ ਦੀ ਜ਼ਮੀਨ ਦੇ ਵਿੱਚੋਂ ਇਹਨਾਂ ਨੇ ਕੱਢਤਾ, ਕਿਉਂਕਿ ਇਹ ਗੂਗਲ ਤੋਂ ਹੀ ਸਾਰਾ ਮਤਲਬ ਪਲਾਨ ਤਿਆਰ ਕਰ ਲੈਂਦੇ ਆ। ਉਹ ਗੁਰਦੁਆਰੇ ਦੀ ਜ਼ਮੀਨ ਸੀ, ਉੱਥੇ ਉਹਨਾਂ ਨੇ ਨਿਸ਼ਾਨ ਸਾਹਿਬ ਲੱਗੇ ਆ ਔਰ ਚਾਰ ਦੀਵਾਰੀ ਹੋਈ ਹੈ। ਸੋ ਉਹਦੀ ਅਲਾਈਨਮੈਂਟ ਚੇਂਜ ਕਰਨੀ ਸੀ। ਉਹਦੇ ਵਾਸਤੇ ਮੈਂ ਤਰਕ ਦੇ ਕੇ ਸਮਝਾਇਆ ਵੀ ਜਿਹੜੀ ਜ਼ਮੀਨ ਤੁਹਾਡੇ ਕੋਲ ਐਕਵਾਇਰ ਹੋ ਗਈ ਸੱਜੇ ਪਾਸੇ ਜਿਹੜੀ ਸੜਕ ਦੇ ਦੂਜੇ ਬੰਨੇ, ਤੁਸੀਂ ਉਹਤੇ ਕਮਰਸ਼ੀਅਲੀ ਪ੍ਰੋਜੈਕਟ ਆਪਣਾ ਬਣਾ ਦਿਓ, ਉਹਨੂੰ ਲੀਜ਼ ਆਊਟ ਕਰ ਦਿਓ। ਉਹ ਵੀ ਗੱਲ ਉਹਨਾਂ ਨੂੰ ਸਮਝ ਪਈ ਔਰ ਮੰਤਰੀ ਸਾਹਿਬ ਨੇ ਉਹਦੇ ਤੇ ਵੀ ਕਿਹਾ ਵੀ ਇਮੀਡੀਏਟਲੀ ਉਹਦੇ ਤੇ ਐਕਟ ਕਰਕੇ ਉਹਨੂੰ ਸਾਈਡ ਦੀ ਲਾਈਨ ਉਹਦੀ ਆ, ਉਹ ਅਲਾਈਨਮੈਂਟ ਜਿਹੜੀ ਆ ਉਹ ਚੇਂਜ ਕਰੋ। ਸੋ ਇਹ ਵੱਡੇ ਮੁੱਦੇ ਸੀ ਦੋ ਸਾਡੇ। ਧੰਨਵਾਦ ਕੀਤਾ ਜਿਹੜੀ tarn taran, ਜਿਹੜੀ amritsar ਤੋਂ tarn taran ਨੂੰ ਪੁਰਾਣੀ ਰੋਡ ਜਿਹੜੀ ਸੀ, ਜਿਹੜੀ ਮੈਂ 12ਵੇਂ ਮਹੀਨੇ 2022 ਦੇ ਵਿੱਚ ਮੰਗ ਰੱਖੀ ਸੀ ਔਰ ਮੰਤਰੀ ਸਾਹਿਬ ਨਾਲ ਦੋ ਤਿੰਨ ਵਾਰ ਉਹਨਾਂ ਨੂੰ ਚੇਤਾ ਵੀ ਕਰਾਇਆ ਔਰ ਉਹਨਾਂ ਨੇ ਉਹ ਰੋਡ ਜਿਹੜੀ ਹੈ, ਜਿਹੜੀ ਨੋਡਲ ਏਜੰਸੀ ਹੈ PWD ਜਿਹੜੀ ਹੈਗੀ ਪੰਜਾਬ ਦੀ, ਉਹਦੇ ਰਾਹੀਂ ਉਹ ਬਣਨੀ, 100% ਪੈਸੇ ਜਿਹੜੇ ਆ ਉਹ ਨੈਸ਼ਨਲ ਹਾਈਵੇ ਵੱਲੋਂ ਗਏ ਆ। ਸੋ ਮੈਂ ਉਹਨਾਂ ਦਾ ਉਹ ਵੀ ਧੰਨਵਾਦ ਕੀਤਾ ਔਰ ਜਿੰਨੇ ਪ੍ਰੋਜੈਕਟ ਪਿਛਲੇ ਸਮੇਂ 'ਚ amritsar ਆਏ ਉਹਨਾਂ ਵਾਸਤੇ ਮੈਂ ਉਹਨਾਂ ਦਾ thank you ਵੀ ਕੀਤਾ। ਔਰ ਰੇਲਵੇ ਮਿਨਿਸਟਰ ਨੂੰ ਜਿਹੜੇ ਅਸ਼ਵਨੀ ਵੈਸ਼ਨਵ ਜੀ ਹੈ, ਕਿਉਂਕਿ ਮੈਂ ਸਾਰੇ ਜਿੰਨੇ ਬ੍ਰਿਜ ਨੇ amritsar ਦੇ, ਜਿੰਨੇ ਫਾਟਕ ਨੇ, ਸਾਰੇ ਬ੍ਰਿਜ ਪਾਸ ਹੋ ਗਏ ਨੇ ਜਿੱਥੇ ਜ਼ਮੀਨ ਅਵੇਲੇਬਲ ਹੈ। ਜਿੱਥੇ ਜ਼ਮੀਨ ਨਹੀਂ ਅਵੇਲੇਬਲ, ਜਿੱਦਾਂ ਛੇਹਰਟਾ ਨੂੰ ਜਾਂਦੀ ਜਿਹੜੀ ਰੇਲਵੇ ਲਾਈਨ ਹੈ, ਉੱਥੇ ਜ਼ਮੀਨ ਨਹੀਂ ਅਵੇਲੇਬਲ, ਉਹ ਹੁਣ ਸਟੇਟ ਦੇ ਨਾਲ ਬੈਠ ਕੇ ਕਿੱਦਾਂ ਉਹ ਹੱਲ ਕਰਦੇ, ਜ਼ਮੀਨ ਦੇਣਗੇ ਉੱਥੇ ਤਦ ਹੋਣੇ ਆ। ਪਰ ਜਿਹੜੇ ਮੇਰੇ ਟੈਨਿਓਰ ਦੇ ਵਿੱਚ ਜਿੰਨੇ ਫਾਟਕ ਸੀ ਉਹ ਸਾਰੇ ਹੀ ਤਕਰੀਬਨ ਅਸੀਂ ਪਾਸ ਕਰਾ ਦਿੱਤੇ ਆ। ਔਰ ਉਹਦਾ ਵੀ ਮੈਂ thanks ਕਰਨ ਗੱਲ ਜਿਹੜੇ ਰੇਲਵੇ ਮਿਨਿਸਟਰ ਹੈ ਅਸ਼ਵਨੀ ਵੈਸ਼ਨਵ ਜੀ, ਉਹਨਾਂ ਨੂੰ ਗਿਆ ਭਾਰਤ ਜਿਹੜੀ ਉਹਨਾਂ ਨੇ ਵੰਦੇ ਭਾਰਤ ਸ਼ੁਰੂ ਕੀਤੀ ਹੈ, ਕਿਉਂਕਿ ਉਸ ਤੋਂ ਬਾਅਦ ਅਸੀਂ ਕੱਲ੍ਹ ਪਰਸੋਂ 2 ਦਿਨ ਪਹਿਲਾਂ ਉਹਨਾਂ ਨੂੰ ਮਿਲੇ ਸਾਂ। ਸੋ ਜਿਹੜੇ ਕੀਤੇ ਪ੍ਰੋਜੈਕਟਾਂ ਦਾ ਧੰਨਵਾਦ ਵੀ ਕਰਨਾ ਬਣਦਾ ਹੈ, ਕਿਉਂਕਿ ਲੋਕਾਂ ਨੇ ਸਾਡੀ ਡਿਊਟੀ ਲਾਈ ਹੈ, ਸਾਡਾ ਫਰਜ਼ ਬਣਦਾ ਹੈ ਲੋਕ ਮੁੱਦੇ ਜਿਹੜੇ ਪਾਰਲੀਮੈਂਟ ਦੇ ਅੰਦਰ, ਉਸ ਤੋਂ ਬਾਅਦ ਉਹਨਾਂ ਨੂੰ ਫੋਲੋ ਕਰਕੇ ਹੱਲ ਕਰਾਉਣੇ। ਸੋ ਮੈਂ ਇੱਕ ਹੋਰ ਦੱਸਣਾ ਚਾਹੁੰਦਾ ਕਿ ਸਿੰਧੀਆ ਜਿਹੜੇ ਮਿਨਿਸਟਰ ਨੇ, ਐਵੀਏਸ਼ਨ ਮਿਨਿਸਟਰ, ਉਹਨਾਂ ਨਾਲ ਵੀ ਗੱਲਬਾਤ ਹੋਈ। ਜਿਹੜੀ ਹਜ਼ੂਰ ਸਾਹਿਬ ਦੀ ਫਲਾਈਟ ਹੈ ਉਹ ਵੀ ਮੇਰਾ ਖਿਆਲ ਜਲਦੀ ਸ਼ੁਰੂ ਕਰਨਗੇ, ਉਹ ਵੀ ਮੈਂ ਉਹਨਾਂ ਦੇ ਨਾਲ ਮੁਲਾਕਾਤ ਵੀ ਕੀਤੀ ਹੈ।
ਕਿਸਾਨ ਫੇਰ ਆ ਰਹੇ ਨੇ ਇੱਕ ਵਾਰੀ 13 ਤਰੀਕ ਨੂੰ, ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਅਸੀਂ 2 ਮਹੀਨੇ ਪਹਿਲਾਂ ਇਹਨਾਂ ਨੂੰ ਦੱਸਤਾ ਸੀ ਪਿਛਲੇ ਸੈਸ਼ਨ 'ਚ ਹੀ ਕਿ ਕਿਸਾਨਾਂ ਨੇ ਆ ਜਾਣਾ, ਤੁਸੀਂ ਉਹਨਾਂ ਨਾਲ ਵਾਅਦਾ ਕੀਤਾ ਸੀ, 1 ਸਾਲ ਹੋ ਗਿਆ, ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ, ਕੋਈ ਕਮੇਟੀ ਨਹੀਂ ਬਣਾਈ। ਤੇ ਜਦੋਂ ਕਮੇਟੀ ਨਹੀਂ ਬਣਾਓਗੇ, ਉਹਨਾਂ ਨੇ MSP ਦੇ ਜਿਹੜੀਆਂ ਤੁਸੀਂ ਮੰਗਾਂ ਲਿਖ ਕੇ ਦਿੱਤੀਆਂ ਸੀ 10-12, ਉਹਦੇ 'ਚ ਵੀ ਅਸੀਂ ਆਹ ਇੱਥੇ ਇੱਕ ਵਰਕਆਊਟ ਕਰਾਂਗੇ, ਤੁਸੀਂ ਕੋਈ ਵੀ ਵਰਕਆਊਟ ਨਹੀਂ ਕੀਤਾ, ਕੋਈ ਉਹਨਾਂ ਦੇ ਕੇਸ ਮਾਫ ਨਹੀਂ ਕੀਤੇ ਜਿਹੜੇ ਉਹਨਾਂ ਦੇ ਦਰਜ ਹੋਏ ਸੀ, FIR ਦਰਜ ਕਰਾਈਆਂ ਸੀ ਸਾਰੇ ਦੇਸ਼ ਦੇ ਵਿੱਚ, ਕੋਈ MSP ਤੇ ਗੱਲਬਾਤ ਨਹੀਂ ਹੋਈ, ਕੋਈ ਜਿਹੜਾ ਯੂਪੀ ਜਿਹੜਾ ਮਿਸਟਰ ਟੈਣੀ ਸੀ ਜਿਹੜਾ ਮੰਤਰੀ, ਜਿਹੜੇ ਉਹਨੇ ਸਾਡੇ ਕਿਸਾਨਾਂ ਜਿਹੜੇ ਮਾਰਤੇ ਥੱਲੇ ਦੇ ਕੇ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਸੋ ਇਦਾਂ ਦੇ ਜਿਹੜੇ ਮੁੱਦੇ ਸੀ ਕਿਸਾਨਾਂ ਦੇ, ਉਹਨਾਂ ਦੇ ਉੱਤੇ ਇਹਨਾਂ ਨੇ ਬਿਲਕੁਲ ਪਿੱਠ ਕਰਕੇ ਬੈਠ ਗਏ। ਅਸੀਂ ਇਹਨਾਂ ਨੂੰ ਅਗਾਹ ਕਰ ਦਿੱਤਾ ਸੀ 1 ਮਹੀਨਾ ਪਹਿਲਾਂ ਕਿ ਉਹ ਫਿਰ ਵਾਪਸ ਆਉਣਗੇ। ਸੋ ਆ ਰਹੇ ਹੁਣ ਕੱਲ੍ਹ ਕਮੇਟੀ ਇਹਨਾਂ ਨੇ ਮੀਟਿੰਗ, ਮੰਤਰੀ ਭੇਜੇ ਨੇ ਗੱਲਬਾਤ ਕਰਨ ਨੂੰ। ਸੋ ਇਹ ਹੁਣ ਇਲੈਕਸ਼ਨ ਦਾ ਦੌਰ ਆ ਗਿਆ ਤਦ ਇਹਨਾਂ ਭੇਜੀ, ਉਹਦਾ ਇਲੈਕਸ਼ਨ ਦਾ ਦੌਰ ਨਾ ਹੁੰਦਾ ਤੇ ਇਹ ਪਿੱਠ ਕਰਕੇ ਫਿਰ ਕਿਸਾਨਾਂ ਨਾਲ ਬੈਠੇ ਰਹਿੰਦੇ ਆ। ਸਾਰੇ ਦੇਸ਼ ਦਾ ਕਿਸਾਨ ਜਿਹੜਾ ਹੈ ਉਹ ਪੂਰਨ ਤੌਰ ਤੇ ਇਕਮੱਤ ਹੋ ਕੇ ਆ ਰਿਹਾ ਹੈ, ਦਿੱਲੀ ਵੱਲ ਨੂੰ ਕੂਚ ਕਰ ਰਿਹਾ ਹੈ।